ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ SS News Punjab, ਸਹੀ ਖਬਰ ਦੇਣ ਵਾਲਾ YouTube channel.
101 ਰੁਪਇਆ ਸ਼੍ਰੀ ਤੇਜਪਾਲ ਜੀ, ਪੰਚ ਸਾਹਿਬ ਵਾਲੇ, ਭੋਲੇ ਸ਼ੰਕਰ ਦੇ ਨਾਂ ਤੇ ਅਰਦਾਸ ਕਰਾ ਰਹੇ ਨੇ, ਜਿਸ ਭਾਵਨਾ ਅਰਦਾਸ ਹੈ, ਜੋ ਭਾਵਨਾ ਪੂਰੀ ਕਰਨਾ ਹੈ। ਭੋਲੇ ਸ਼ੰਕਰ ਦਾ, ਬੋਲ ਸਾਚੇ ਦਰਬਾਰ
ਕੀ ਜੈ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਬੋਲ ਸ਼੍ਰੀ ਸ਼ੰਕਰ ਭਗਵਾਨ ਕੀ ਜੈ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਾਵਣ ਮਹੀਨੇ ਦੀ ਲੱਖ ਲੱਖ ਵਧਾਈ। ਅੱਜ ਸਾਵਣ ਮਹੀਨੇ ਦਾ ਤੀਸਰਾ ਸੋਮਵਾਰ, ਜੋ ਕਿ ਸ਼ੀਤਲਾ ਮੰਦਿਰ ਦੇ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਜਿਹੜਾ ਸਤਸੰਗ ਹੋਇਆ, ਇਹਦੇ ਵਿੱਚ ਬਹੁਤ ਜਨਤਾ ਨੇ ਯੋਗਦਾਨ ਦਿੱਤਾ ਤੇ ਬਹੁਤ ਹੁੰਮ ਹੁਮਾ ਕੇ ਸ਼ੀਤਲਾ ਮੰਦਿਰ ਦੇ ਵਿੱਚ ਆਏ, ਮੰਦਿਰ ਦੀ ਰੌਣਕ ਵਧਾਈ। ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਅਗਲੇ ਸੋਮਵਾਰ ਵੀ ਇਸੇ ਤਰ੍ਹਾਂ ਸ਼ੀਤਲਾ ਮੰਦਿਰ ਦੇ ਵਿੱਚ ਆ ਕੇ ਪ੍ਰਭੂ ਸ਼੍ਰੀ ਭੋਲੇ ਸ਼ੰਕਰ ਜੀ ਦਾ ਗੁਣਗਾਨ ਕਰਨ ਤੇ ਉਹਨਾਂ ਜਿੰਨੇ ਵੀ ਸਤਸੰਗ ਦੇ ਵਿੱਚ ਜਨਤਾ ਆਈ ਸੀ, ਭਗਤ ਆਏ ਸਨ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੰਦਿਰ ਕਮੇਟੀ ਵੱਲੋਂ ਲੱਖ ਲੱਖ ਵਧਾਈ। ਬਹੁਤ ਬਹੁਤ ਧੰਨਵਾਦ। ਜੈ।